ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀਆਂ ਕਲੈਕਸ਼ਨਾਂ ਜਿਹੜੀਆਂ ਨੇ ਸਟਾਰਟਿੰਗ ਵਾਲੀਆਂ ਬਹੁਤ ਪਿਆਰੀਆਂ ਨੇ। ਇਹਨਾਂ ਵਿੱਚ ਰੰਗ ਵਿੱਚ ਕਈਆਂ ਵਿੱਚ ਤਾਂ ਸਿੰਗਲ ਸਿੰਗਲ ਵਿੱਚ ਆਏਗਾ, ਕਈਆਂ ਵਿੱਚ ਰੰਗ ਹੈਗੇ ਨੇ, ਉਹ ਜਿਹੜੇ ਰੰਗ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਇਹ ਵਾਲੀ ਕਲੈਕਸ਼ਨ ਦੇ ਵਿੱਚ ਚਾਰ ਰੰਗ ਨੇ, ਸਾਰੇ ਜਿਹੜੇ ਔਰਗੈਂਜ਼ਾ ਫੈਬਰਿਕ ਨਾਲ ਬੇਸਡ ਨੇ ਸਾਰੇ ਕਲੈਕਸ਼ਨ। ਰੰਗ ਜਿਹੜੇ ਕਈਆਂ ਵਿੱਚ ਇੱਕ ਇੱਕ ਹੈ, ਕਈਆਂ ਵਿੱਚ ਚਾਰ ਚਾਰ, ਦੋ ਦੋ ਰੰਗ ਵੀ ਹੈਗੇ ਨੇ। ਸੂਟ ਸਾਰੇ ਬਹੁਤ ਜ਼ਿਆਦਾ ਸੋਹਣੇ ਨੇ, ਡਾਰਕ ਟੋਨ ਵਾਲੀਆਂ ਕਲਰ ਵੀ ਹੈਗੇ ਨੇ ਤੇ ਲਾਈਟ ਟੋਨ ਵਿੱਚ ਵੀ ਜਿਹੜੇ ਕਿ ਇਹ ਸੂਟ ਇੱਥੇ ਐਡ ਕੀਤੇ ਗਏ ਨੇ। ਸਾਰੇ ਸੂਟ ਜਿਹੜੇ ਨੇ ਵੈਡਿੰਗ ਸਪੈਸ਼ਲ ਨੇ, ਕਰਵਾ ਚੌਥ ਆ ਰਿਹਾ, ਕਰਵਾ ਚੌਥ ਸਪੈਸ਼ਲ ਕਲੈਕਸ਼ਨਾਂ ਨੇ। ਇਹ ਚਾਰ ਰੰਗਾਂ ਦੇ ਵਿੱਚ ਸੂਟ ਆਇਆ, ਦੋ ਹਜ਼ਾਰ ਰੁਪਏ ਦਾ ਰੇਟ ਹੈ, ਸ਼ਿਮਰ ਫੈਬਰਿਕ ਦੇ ਨਾਲ ਆਏਗਾ, ਬਾਟਮ ਸ਼ੈਂਟੂਨ ਦਾ ਆਏਗਾ ਪਲੇਨ, ਦੁਪੱਟਾ ਬਹੁਤ ਪਿਆਰਾ ਡਿਜ਼ਾਈਨਰ ਦੁਪੱਟਾ ਬਣਿਆ ਹੋਇਆ, ਰੇਟ ਇਹਦਾ ਦੋ ਹਜ਼ਾਰ ਰੁਪਏ ਆ। ਜਿੰਨੀਆਂ ਵੀ ਕਲੈਕਸ਼ਨਾਂ ਐਡ ਕੀਤੀਆਂ ਨੇ ਸਭ ਦੀ ਜਿਹੜੀ ਸ਼ਿਪਿੰਗ ਚਾਰਜਸ ਹੈ ਉਹ ਫ੍ਰੀ ਨੇ। ਕਿਸੇ ਵੀ ਸੂਟ 'ਤੇ ਜਿਹੜੇ ਸ਼ਿਪਿੰਗ ਚਾਰਜਸ ਉਹ ਕੋਈ ਵੀ ਐਕਸਟਰਾ ਨਹੀਂ ਲੱਗਣਗੇ। ਜੋ ਰੇਟ ਇੱਥੇ ਦੱਸ ਰਹੀ ਹਾਂ ਉਸੇ ਹੀ ਰੇਟ 'ਤੇ ਸੂਟ ਜਿਹੜਾ ਇਹ ਤੁਹਾਡੇ ਘਰ ਤੱਕ ਪਹੁੰਚੇਗਾ। ਪਿਓਰ ਸਿਲਕ ਔਰਗੈਂਜ਼ਾ ਦਾ ਸੂਟ ਹੈ, ਹੈਂਡ ਕਰਾਫਟਡ ਸੂਟ ਹੈ ਸਾਰੇ ਦਾ ਸਾਰਾ, ਬਹੁਤ ਹੀ ਪਿਆਰਾ ਦੁਪੱਟਾ ਹੈ ਨਾਲ, ਕਰੇਪ ਦਾ ਬਾਟਮ ਆਏਗਾ ਇਹਦੇ ਵਿੱਚ, ਸਿਲਕ ਔਰਗੈਂਜ਼ਾ ਦਾ ਦੁਪੱਟਾ ਹੈ। ਤੇ ਰੰਗ ਜਿਹੜੇ ਨੇ ਉਹ ਮੈਂ ਇੱਥੇ ਐਡ ਕਰ ਦਿੱਤੇ ਨੇ। ਜਿੰਨੇ ਵੀ ਸੂਟ ਨੇ ਜ਼ਿਆਦਾਤਰ ਜਿਹੜੇ ਨੇ ਰੇਟ ਥੋੜ੍ਹੇ ਹਾਈ ਵਾਲੇ ਨੇ, ਪਰ ਇਹ ਆ ਕਿ ਇਹਨਾਂ ਦੀ ਜਿਹੜੀਆਂ ਕਲੈਕਸ਼ਨਾਂ ਨੇ ਇਹ ਸਾਰੀਆਂ ਪਿਓਰ ਫੈਬਰਿਕ ਦੇ ਨਾਲ ਆਉਣਗੀਆਂ। ਫੈਬਰਿਕ ਜਿਹੜਾ ਉਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕੰਪਰੋਮਾਈਜ਼ ਨਹੀਂ ਕੀਤਾ ਗਿਆ। ਓਰੀਜਨਲ ਕਲੈਕਸ਼ਨਾਂ ਨੇ ਸਾਰੀਆਂ, ਸੇਮ ਫੈਬਰਿਕ ਉਹੀ ਜੋ ਮੈਂਸ਼ਨ ਕਰਾਂਗੇ ਉਹੀ ਆਏਗਾ। ਸੂਟ ਜਿੰਨੇ ਵੀ ਨੇ ਸਾਰੇ ਅਵੇਲੇਬਲ ਨੇ, ਰੰਗ ਡਿਜ਼ਾਈਨ ਪੈਟਰਨ ਜਿਹਦੇ ਵਿੱਚ ਵੀ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਇਹ ਟੌਪ ਐਂਡ ਬਾਟਮ the collection ਹੈ, ਇਹ ਤੁਹਾਨੂੰ ਇੱਕ ਹਜ਼ਾਰ ਪੰਜਾਹ ਰੁਪਏ ਵਿੱਚ ਮਿਲ ਜੇਗਾ। ਚੌਦਾਂ ਸੌ ਦੇ ਵਿੱਚ ਬਲੈਕ ਕਲਰ ਦਾ ਕਰੇਪ ਫੈਬਰਿਕ ਦੇ ਨਾਲ ਬਾਟਮ ਸਲੀਵਸ ਵਰਕ ਵਾਲਾ ਸੂਟ ਹੈ, ਕਲਰ ਇਹਦੇ ਵਿੱਚ ਵੀ ਸਿੰਗਲ ਹੈ। ਬੜੇ ਸੂਟ ਐਵੇਂ ਦੇ ਆਉਂਦੇ ਨੇ ਜਿਨ੍ਹਾਂ ਵਿੱਚ ਕਲਰ ਸਿੰਗਲ ਸਿੰਗਲ ਹੀ ਆਉਂਦਾ। ਬਾਰਾਂ ਸੌ ਅੱਸੀਆਂ ਦੇ ਵਿੱਚ ਬਹੁਤ ਹੀ ਪਿਆਰਾ ਕਰੇਪ ਦੇ ਵਿੱਚ ਅੰਬੀ ਐਮਬਰੋਇਡਰੀ ਦੇ ਨਾਲ ਬਹੁਤ ਪਿਆਰਾ ਵਰਕ ਹੈ, ਬਾਟਮ ਪਲੇਨ ਆਏਗਾ, ਸ਼ਰਟ ਤੇ ਬਹੁਤ ਹੈਵੀ ਐਮਬਰੋਇਡਰੀ ਹੈ, ਨਾਲ ਦੁਪੱਟਾ ਮੈਚ ਕਰੋ ਤੇ ਬਹੁਤ ਹੀ ਪਿਆਰਾ ਜਿਹੜਾ ਡਿਫਰੈਂਟ ਜਿਹੀ ਲੁੱਕ ਵਾਲਾ ਸੂਟ ਬਣ ਕੇ ਤਿਆਰ ਹੋ ਜਾਂਦਾ। ਰੇਟ ਜਿੰਨੇ ਕਿ ਦੱਸਿਆ ਕਿ ਸਾਰਿਆਂ ਦੇ ਬੜੇ ਅਫੋਰਡੇਬਲ ਨੇ, ਕੋਈ ਐਕਸਟਰਾ ਚਾਰਜਸ ਵੀ ਨਹੀਂ ਨੇ ਸ਼ਿਪਿੰਗ ਦੇ। ਕਿਤੇ ਵੀ ਸੂਟ ਆਰਡਰ ਕਰਦੇ ਹੋ ਆਲ ਓਵਰ ਇੰਡੀਆ ਬਿਲਕੁਲ ਫ੍ਰੀ ਸ਼ਿਪਿੰਗ ਹੋਏਗੀ, ਕੋਈ ਵੀ ਹੋਰ ਐਕਸਟਰਾ ਜਿਹੜੇ ਨੇ ਸ਼ਿਪਿੰਗ ਦਾ ਪੈਸਾ ਨਹੀਂ ਲੱਗੇਗਾ। ਹੋਮ ਡਿਲੀਵਰੀ ਹੈ, ਘਰ ਤੱਕ ਤੁਹਾਡੇ ਸੂਟ ਆਏਗਾ। ਅਤੇ ਜਿਹੜੇ ਆ ਕਿ ਰੇਟ ਜੋ ਵੀ ਹੈਗੇ ਨੇ ਇੱਥੇ ਦੱਸ ਦਿੱਤੇ ਨੇ। ਬਾਕੀ ਤੁਸੀਂ ਅਗਰ ਕਿਸੇ ਸੂਟ ਦੇ ਬਾਰੇ ਵਿੱਚ ਕੋਈ ਵੀ ਕੁਐਰੀ ਕਰਨਾ ਚਾਹੁੰਦੇ ਤਾਂ ਮੈਂ ਨੰਬਰ ਆਪਣਾ six two three nine two four five seven five zero ਦਿੱਤਾ ਆ, ਉਸ ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਦਿਓ। ਸੂਟ ਜ਼ਿਆਦਾਤਰ ਜਿਹੜੇ ਨੇ ਚਾਰ ਚਾਰ ਰੰਗਾਂ ਵਿੱਚ ਆਏ ਨੇ, ਕੁਛ ਦੋ ਵਿੱਚ ਵੀ ਹੈ, ਕੁਛ ਇੱਕ ਵਿੱਚ ਵੀ ਹੈ ਅਤੇ ਕੁਛ ਤਿੰਨਾਂ ਰੰਗਾਂ ਵਿੱਚ ਵੀ। ਬਹੁਤ ਹੀ ਐਲੀਗੈਂਟ ਸੂਟ ਨੇ, ਕਲੈਕਸ਼ਨਾਂ ਬਹੁਤ ਪਿਆਰੀਆਂ ਨੇ, ਫੈਬਰਿਕ ਸਭ ਦਾ ਬਹੁਤ ਜ਼ਿਆਦਾ ਵਧੀਆ ਹੈ, ਸੂਟ ਸਾਰੇ ਬਹੁਤ ਜ਼ਿਆਦਾ ਸੋਹਣੇ ਨੇ। ਚਲੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.